ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਤਾਜ਼ੀਆਂ ਤੇ ਵੱਡੀਆਂ ਖਬਰਾਂ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਦਰਸ਼ਕਾਂ ਦੀ ਜਾਣਕਾਰੀ ਵਾਸਤੇ ਦੱਸ ਦਈਏ ਵੀ ਅਸੀਂ ਹੁਣ ਰੋਜ਼ਾਨਾ ਇਹ ਜਿਹੜਾ ਪ੍ਰੋਗਰਾਮ ਹੈ ਤਾਜ਼ੀਆਂ ਤੇ ਵੱਡੀਆਂ ਖਬਰਾਂ, ਪੰਜਾਬ ਦੇ ਮੁਤੱਲਕ ਖਬਰਾਂ, ਸਿਆਸਤ ਦੇ ਮੁਤੱਲਕ ਖਬਰਾਂ, ਉਹ ਖਬਰਾਂ ਜਿਹੜੀਆਂ ਤੁਹਾਡੇ ਉੱਤੇ ਅਸਰ ਪਾਉਂਦੀਆਂ ਨੇ, ਉਹਨਾਂ ਨੂੰ ਲੈ ਕੇ ਅਸੀਂ ਹਾਜ਼ਰ ਹੋਵਾਂਗੇ ਤੇ ਡੱਲਾ ਸਾਹਿਬ ਉਹਨਾਂ ਖਬਰਾਂ ਦੇ ਉੱਤੇ ਵਿਸ਼ਲੇਸ਼ਣ ਤੇ ਆਪਣੀ ਟਿੱਪਣੀ ਜਿਹੜੀ ਆ ਉਹ ਕਰਿਆ ਕਰਨਗੇ। ਸੋ ਸਭ ਤੋਂ ਪਹਿਲੀ ਖਬਰ ਜਿਹੜੀ ਅੱਜ ਆਪਾਂ ਲੈਨੇ ਆ ਡੱਲਾ ਸਾਹਿਬ, ਉਹ ਇਹ ਹੈ ਵੀ ਲੁਧਿਆਣਾ ਪੱਛਮੀ ਦੇ ਵਿੱਚ ਜਿਹੜੀ ਜ਼ਿਮਨੀ ਚੋਣ ਹੋ ਰਹੀ ਹੈ, ਇਹਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਾ। ਝਟਕਾ ਇਹ ਲੱਗਾ ਵੀ ਦਿੱਲੀ ਦੇ ਉਪ ਮੁੱਖ ਮੰਤਰੀ, ਸਾਬਕਾ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ, ਜਿਹੜੇ ਉੱਥੋਂ ਦੇ ਹੈਲਥ ਮਿਨਿਸਟਰ ਸੀਗੇ ਮੇਰਾ ਖਿਆਲ ਇਹਨਾਂ ਨੂੰ ਐਂਟੀ ਕਰਪਸ਼ਨ ਬਿਊਰੋ ਨੇ ਜਿਹੜਾ ਇੱਕ ਨੋਟਿਸ ਭੇਜਿਆ, ਕਰਪਸ਼ਨ ਦਾ ਮਾਮਲਾ, 2019 ਦਾ ਮਾਮਲਾ, ਔਰ ਅਗਰ ਇਹ ਇਨਕੁਆਇਰੀ ਸ਼ੁਰੂ ਹੋ ਜਾਂਦੀ ਹੈ, ਐਂਟੀ ਕਰਪਸ਼ਨ ਬਿਊਰੋ ਜਿਹੜਾ ਆਪਣੇ ਡਾਟੇ ਰੱਖਦਾ ਜਾਂ ਜਿਹੜੀਆਂ ਉਹਨਾਂ ਕੋਲ ਸ਼ਿਕਾਇਤਾਂ ਆਈਆਂ ਨੇ, ਇਹਦਾ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਜਿਹੜੀ ਆ ਇਹਦੇ ਉੱਤੇ ਕੀ ਅਸਰ ਪਏਗਾ?
ਜੀ,
ਦੂਜਾ ਸਵਾਲ ਡੱਲਾ ਸਾਹਿਬ ਇਹ ਹੈ ਵੀ ਰਾਹੁਲ ਗਾਂਧੀ ਹੋਣੀ ਜਿਹੜੇ ਆ ਇਹ haryana ਦੇ ਵਿੱਚ ਸੀਗੇ ਕੱਲ, ਇਹਨਾਂ ਨੇ ਸੰਗਠਨ ਨੂੰ ਲੈ ਕੇ ਕਈ ਤਰ੍ਹਾਂ ਦੇ ਨਵੇਂ ਜਿਹੜੇ ਆ ਉਹ ਆਈਡੀਆਜ਼ ਦਿੱਤੇ, ਨਵੇਂ ਇਹਨਾਂ ਨੇ ਢੰਗ ਤਰੀਕੇ ਅਪਣਾਉਣ ਦੀ ਗੱਲ ਕਹੀ ਆ, ਪਰ ਪੰਜਾਬ ਦੇ ਵਿੱਚ ਜਦੋਂ ਲੁਧਿਆਣਾ ਜ਼ਿਮਨੀ ਚੋਣ ਦੇ ਮੁਤੱਲਕ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਹੁੰਦੀ ਹੈ ਤੇ ਨਵਜੋਤ ਸਿੱਧੂ ਜਿਹੜੇ ਆ ਇਹਨਾਂ ਦਾ ਨਾਮ ਨਹੀਂ ਹੈਗਾ। ਸਵਾਲ ਤਾਂ ਇਹ ਹੈ ਵੀ ਨਵਜੋਤ ਸਿੱਧੂ ਤਾਂ ਕਾਂਗਰਸ ਦੇ ਵਿੱਚ ਹੀ ਨੇ, ਫਾਇਰ ਬ੍ਰਾਂਡ ਲੀਡਰ ਨੇ, ਜਿੱਥੇ ਜਾਂਦੇ ਨੇ ਇਕੱਠ ਕਰ ਲੈਂਦੇ ਆ, ਪਰ ਅਸੀਂ ਇਹ ਵੀ ਦੇਖਿਆ ਡੱਲਾ ਸਾਹਿਬ ਵੀ ਉਹ ਜਦੋਂ ਆਪਣੀ ਚੋਣ ਪ੍ਰਚਾਰ ਮੁਹਿੰਮ ਸ਼ੁਰੂ ਕਰਦੇ ਆ, ਕਾਂਗਰਸ ਵਾਸਤੇ ਇਕੱਠ ਕਰਦੇ ਆ ਜਾਂ ਕਾਂਗਰਸ ਦਾ ਪ੍ਰਚਾਰ ਕਰਨਾ ਚਾਹੁੰਦੇ ਆ, ਤਾਂ ਰੋਕ ਲਾ ਦਿੱਤੀ ਜਾਂਦੀ ਹੈ ਵੀ ਸਿੱਧੂ ਆਪਣਾ ਅਖਾੜਾ ਨਾ ਲਗਾਉਣ। ਤੀਜਾ ਅਹਿਮ ਸਵਾਲ ਡੱਲਾ ਸਾਹਿਬ ਇਹ ਹੈ ਵੀ ਜਾਤੀ ਆਧਾਰਿਤ ਜਨਗਣਨਾ, ਜਿਹਨੂੰ ਪਰਮਿਸ਼ਨ ਜਿਹੜੀ ਆ, ਅਪਰੂਵਲ ਜਿਹੜੀ ਆ, ਜਿਹੜੀ ਹਰੀ ਝੰਡੀ ਦਿੱਤੀ ਗਈ ਸੀ ਜਿਸ ਵਕਤ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਪੂਰਾ ਤਣਾਅ ਸੀਗਾ ਨਾ ਸਿਖਰ ਦੇ ਉੱਤੇ, ਉਸੇ ਦੌਰਾਨ ਕੇਂਦਰ ਸਰਕਾਰ ਨੇ ਫੈਸਲਾ ਲਿਆ ਵੀ ਕੇਂਦਰ ਸਰਕਾਰ ਜਿਹੜੀ ਹੈ ਇਹ ਜਾਤੀ ਆਧਾਰਿਤ ਜਨਗਣਨਾ ਕਰਾਉਣ ਵਾਸਤੇ ਤਿਆਰ ਹੈ, ਪੂਰੇ ਭਾਰਤ 'ਚ ਹੋਣੀ ਹੈ। ਪਰ ਆਪਾਂ ਗੱਲ ਪੰਜਾਬ ਦੀ ਕਰਾਂਗੇ ਵੀ ਪੰਜਾਬ ਦੇ ਵਿੱਚ ਕੀ ਸਥਿਤੀ ਬਣੇਗੀ ਜਦੋਂ 2026, 1 ਅਕਤੂਬਰ 2026 ਨੂੰ ਇਹ ਜਾਤੀ ਜਨਗਣਨਾ ਸ਼ੁਰੂ ਹੋਏਗੀ ਤੇ ਇਹ ਪਹਿਲਾਂ ਪਹਾੜੀ ਇਲਾਕਿਆਂ 'ਚ ਸ਼ੁਰੂ ਹੋਣੀ ਹੈ ਡੱਲਾ ਸਾਹਿਬ, 1 ਮਾਰਚ 2027 ਤੋਂ ਇਹ ਪੂਰੇ ਭਾਰਤ ਦੇ ਵਿੱਚ ਸ਼ੁਰੂ ਹੋਏਗੀ, ਸਾਲ 18 ਮਹੀਨੇ ਚੱਲੇਗੀ। ਇਹਦਾ ਪੰਜਾਬ ਨਾਲ ਆਪਾਂ ਇਹਨੂੰ ਜੋੜ ਕੇ ਦੇਖਾਂਗੇ, ਪਰ ਸਭ ਤੋਂ ਪਹਿਲਾਂ ਵੀ ਜਿਹੜੇ ਇਲਜ਼ਾਮ ਲੱਗ ਗਏ ਆ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਹੋਣਾ ਤੇ, ਕਿਵੇਂ ਦੇਖਦੇ ਹੋ?
ਦੇਖੋ, ਅੱਜ 5 ਜੂਨ ਨੂੰ ਕਾਗਜ਼ ਵਾਪਸੀ ਦਾ ਦਿਨ ਹੈ ਲੁਧਿਆਣਾ ਜ਼ਿਮਨੀ ਚੋਣ ਲਈ, ਔਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ 19 ਜੂਨ ਨੂੰ ਵੋਟਾਂ ਪੈਣੀਆਂ ਨੇ।
ਉਧਰੋਂ ਦਿੱਲੀ ਦੇ ਵਿੱਚ ਜਿਹੜੇ ਉੱਥੋਂ ਦੇ ਐਂਟੀ ਕਰਪਸ਼ਨ ਬਿਊਰੋ ਹੈ, ਇਹ ਦਿੱਲੀ ਸਰਕਾਰ ਦਾ ਮਹਿਕਮਾ, ਪਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਉਦੋਂ ਜਿਹੜਾ ਇਹ ਐਂਟੀ ਕਰਪਸ਼ਨ ਬਿਊਰੋ ਦਾ ਮਹਿਕਮਾ ਸੀ, ਇਹਦੀ ਬਹੁਤ ਹੀ ਜ਼ਿਆਦਾ ਹਰਕਤ ਨਹੀਂ ਸੀ ਹੁੰਦੀ, ਕਿਉਂਕਿ ਕੇਂਦਰ ਦਾ ਵੀ ਇਹ ਤੇ ਕਿਤੇ ਨਾ ਕਿਤੇ ਕੰਟਰੋਲ ਚਲਿਆ ਗਿਆ ਸੀ ਐਂਟੀ ਕਰਪਸ਼ਨ ਬਿਊਰੋ ਤੇ। ਹੁਣ ਐਂਟੀ ਕਰਪਸ਼ਨ ਬਿਊਰੋ ਵੱਲੋਂ ਸੰਮਨ ਭੇਜਿਆ ਗਿਆ ਹੈ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੂੰ ਔਰ ਸਾਬਕਾ ਸਿਹਤ ਮੰਤਰੀ ਸਤਿੰਦਰ ਜੈਨ ਨੂੰ। ਅੱਜ ਦੇ ਸਮੇਂ 'ਚ ਜਦੋਂ ਅਸੀਂ punjab ਦੀ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਮਨੀਸ਼ ਸਿਸੋਦੀਆ ਅੱਜਕੱਲ ਸੰਗਠਨ ਦੀ ਅਨਾਉਂਸਮੈਂਟ ਕਰਦੇ ਨੇ punjab 'ਚ। ਆਮ ਆਦਮੀ ਪਾਰਟੀ ਦੇ ਪੱਖੋਂ ਮਨੀਸ਼ ਸਿਸੋਦੀਆ ਅਰਵਿੰਦ ਕੇਜਰੀਵਾਲ ਤੋਂ ਬਾਅਦ bhagwant mann ਦੇ ਨਾਲ-ਨਾਲ ਬਹੁਤ ਮਹੱਤਵਪੂਰਨ ਅਹੁਦੇ ਤੇ ਵਿਰਾਜਮਾਨ ਨੇ। ਉਹ ਇੱਕ ਤਰੀਕੇ ਨਾਲ punjab 'ਚ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਨੇ, ਜਿਹੜੇ ਪਹਿਲਾਂ ਰਾਘਵ ਚੱਢਾ ਵਰਗੇ ਜ਼ਿੰਮੇਵਾਰੀ ਸਾਂਭਦੇ ਸੀ।
ਬਿਲਕੁਲ
ਹੁਣ ਇੱਕ ਮਾਮਲਾ ਹੈ 2019 'ਚ ਆਮ ਆਦਮੀ ਪਾਰਟੀ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਦੇ 2-3 ਲੀਡਰਾਂ ਨੇ ਇੱਕ ਸ਼ਿਕਾਇਤ ਦਿੱਤੀ ਸੀ ਪੁਲਿਸ ਨੂੰ। ਉਹਦੇ ਵਿੱਚ ਕਪਿਲ ਮਿਸ਼ਰਾ, ਜਿਹੜੇ ਕਿਸੇ ਵੇਲੇ ਆਮ ਆਦਮੀ ਪਾਰਟੀ ਦੇ ਐਮਐਲਏ ਸੀ, ਅਰਵਿੰਦ ਕੇਜਰੀਵਾਲ ਦੇ ਨੇੜਲੇ ਸੀ ਤੇ ਉਹ ਛੱਡ ਕੇ BJP 'ਚ ਸ਼ਾਮਲ ਹੋ ਗਏ ਸੀ, ਹੁਣ ਉਹ ਮੰਤਰੀ ਨੇ ਕਪਿਲ ਮਿਸ਼ਰਾ। ਹੁਣ ਕਪਿਲ ਮਿਸ਼ਰਾ ਨੇ ਔਰ ਦੋ ਹੋਰ ਸੀ, ਉਹਨਾਂ ਨੇ ਸ਼ਿਕਾਇਤ ਦਿੱਤੀ ਸੀ ਐਂਟੀ ਕਰਪਸ਼ਨ ਬਿਊਰੋ ਨੂੰ ਕਿ ਦਿੱਲੀ ਦੇ ਵਿੱਚ ਜਿਹੜੇ 12,000 ਕਲਾਸਰੂਮ ਔਰ ਕੁਝ ਅਰਧ ਨਿਰਮਾਣ ਹੋਰ ਇਮਾਰਤ ਜਾਂ ਕਮਰੇ ਸੀ ਜਾਂ ਢਾਂਚਾ ਸੀ, ਉਹਦੇ ਵਿੱਚ ਵਿੱਤੀ ਗੜਬੜੀਆਂ ਹੋਈਆਂ ਨੇ। ਔਰ ਇਹ ਸ਼ਿਕਾਇਤ ਲਾਈ ਗਈ ਸੀ ਕਿ 2000 ਕਰੋੜ ਦੇ ਕਰੀਬ ਦੀਆਂ ਇਹ ਵਿੱਤੀ ਗੜਬੜੀਆਂ ਨੇ।
ਬੱਲੇ।
ਹੁਣ ਉਸ ਮਾਮਲੇ ਦੇ ਵਿੱਚ ਐਂਟੀ ਕਰਪਸ਼ਨ ਬਿਊਰੋ ਨੇ ਸੰਮਨ ਭੇਜਿਆ ਮਨੀਸ਼ ਸਿਸੋਦੀਆ ਨੂੰ, ਸਤਿੰਦਰ ਜੈਨ ਨੂੰ, ਔਰ ਉਹਨਾਂ ਨੂੰ ਪੁੱਛਗਿੱਛ ਦੇ ਲਈ ਸੱਦਿਆ। ਇਹਦੇ ਨਾਲ ਲੁਧਿਆਣਾ ਜ਼ਿਮਨੀ ਚੋਣ 'ਚ ਜਿਹੜੀ ਆਮ ਆਦਮੀ ਪਾਰਟੀ ਦੀ ਲਹਿਰ ਸੀ ਜਾਂ ਆਮ ਆਦਮੀ ਪਾਰਟੀ ਦਾ ਅਭਿਆਨ ਸੀ, ਉਹਨੂੰ ਢਾਹ ਵੱਜ ਸਕਦੀ ਹੈ, ਕਿਉਂਕਿ ਹੁਣ ਕਾਂਗਰਸ ਵਾਲੇ ਵੀ, akali dal ਵਾਲੇ ਵੀ, BJP ਵਾਲੇ ਵੀ ਆਮ ਆਦਮੀ ਪਾਰਟੀ ਤੇ ਕਰਪਸ਼ਨ ਦੇ ਦੋਸ਼ਾਂ 'ਚ ਫਸੇ ਹੋਣ ਦੇ ਇਲਜ਼ਾਮ ਲਾਉਣਗੇ। ਉਂਝ ਸੰਦੀਪ ਜੀ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਨੀਸ਼ ਸਿਸੋਦੀਆ ਔਰ ਅਰਵਿੰਦ ਕੇਜਰੀਵਾਲ, ਇਹਨਾਂ ਤੇ ਸ਼ਰਾਬ ਪਾਲਿਸੀ 'ਚ ਘੁਟਾਲੇ ਦੇ ਇਲਜ਼ਾਮ ਲੱਗੇ ਸੀ, ਸ਼ਰਾਬ ਦੇ ਕਾਰੋਬਾਰ 'ਚ ਘੁਟਾਲੇ ਦੇ ਇਲਜ਼ਾਮ ਲੱਗੇ ਸੀ ਔਰ ਇਹਨਾਂ ਨੇ ਵਾਹਵਾ ਸਮਾਂ ਜੇਲ੍ਹਾਂ ਦੇ ਵਿੱਚ ਦਿੱਲੀ 'ਚ ਕੱਟਿਆ। ਇਸ ਵਕਤ ਇਹ ਜ਼ਮਾਨਤ ਤੇ ਨੇ। ਸਤਿੰਦਰ ਜੈਨ ਵੀ ਜਿਹੜੇ ਨੇ ਉਹ ਮਨੀ ਲਾਂਡਰਿੰਗ ਐਕਟ ਦੇ ਵਿੱਚ ਕੇਸ ਦੇ ਵਿੱਚ ਉਹ ਵੀ ਈਡੀ ਵੱਲੋਂ ਜੇਲ੍ਹ 'ਚ ਭੇਜੇ ਗਏ ਸੀ। ਹੁਣ ਜਦੋਂ ਆਮ ਆਦਮੀ ਪਾਰਟੀ ਦੇ ਸੰਦੀਪ ਜੀ ਦੋ ਵੱਡੇ ਲੀਡਰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਵੀ ਲਾ ਲਓ ਤੀਜੇ ਵੱਡੇ ਲੀਡਰ, ਕਿਤੇ ਨਾ ਕਿਤੇ ਜਾਂ ਤਾਂ ਜ਼ਮਾਨਤਾਂ ਤੇ ਨੇ ਔਰ ਇੱਕ ਨਵੇਂ ਜਿਹੜੇ ਸਕੂਲਾਂ ਦੇ ਕਮਰਿਆਂ ਦੀ ਨਿਰਮਾਣ ਦੇ ਮਾਮਲੇ 'ਚ ਇਹ ਮਾਮਲਾ ਜੁੜਦਾ ਸਿੱਖਿਆ ਕ੍ਰਾਂਤੀ ਦੇ ਤੌਰ ਤੇ। ਮਨੀਸ਼
ਪੰਜਾਬ ਦੇ ਵਿੱਚ ਵੀ ਡੱਲਾ ਸਾਹਿਬ ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ਿਆਂ ਵਿਰੁੱਧ ਪੂਰੀ ਮੁਹਿੰਮ ਚੱਲ ਰਹੀ ਹੈ।
ਹਾਂ, punjab ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਦਾਅਵਾ ਹੈ ਕਿ ਸਿੱਖਿਆ ਕ੍ਰਾਂਤੀ ਆ ਚੁੱਕੀ ਹੈ। ਹਾਲਾਂਕਿ ਅਸੀਂ ਆਮ ਲੋਕ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਬਹੁਤੇ ਕਨਵਿੰਸ ਨਹੀਂ। ਹਾਂ, bhagwant mann ਦੀ ਸਰਕਾਰ ਨੇ ਕਈ ਚੰਗੇ ਕੰਮ ਕੀਤੇ ਨੇ, ਪਰ ਜਿਹੜਾ ਦਿੱਲੀ ਦੇ ਦਖਲ ਤੋਂ ਬਾਅਦ ਹਰ ਕੰਮ ਦਾ ਜ਼ਰੂਰਤ ਨਾਲੋਂ ਵੱਧ ਪ੍ਰਚਾਰ ਹੈ। ਸੰਦੀਪ ਜੀ, ਦਾਲ ਵੱਧ ਖਾਧੀ ਜਾਵੇ, ਮੂਲੀ ਵਾਲੇ ਪਰੌਂਠੇ ਵੱਧ ਖਾਧੇ ਜਾਣ ਤਾਂ ਸਰੀਰ ਖਰਾਬ ਹੁੰਦਾ ਉਹਦੇ ਨਾਲ, ਉਹਦੇ ਨਾਲ ਲੋਕ ਔਖੇ ਹੋ ਜਾਂਦੇ ਨੇ। ਇਸੇ ਤਰ੍ਹਾਂ ਅਗਰ ਪ੍ਰਚਾਰ ਵੱਧ ਹੋ ਜਾਏ ਕਿਸੇ ਚੀਜ਼ ਦਾ ਤਾਂ ਉਹ ਬੇਸਵਾਦੀ ਕੰਮ ਹੋ ਜਾਂਦਾ। ਕੋਈ ਵੀ ਲੀਡਰ ਹੈ, ਅਗਰ ਉਹ ਬਾਰ-ਬਾਰ ਇੱਕ ਚੀਜ਼ ਦਾ ਪ੍ਰਚਾਰ ਕਰੇਗਾ, ਉਹਦੇ ਨਾਲ ਕੰਮ ਬੇਸਵਾਦੀ ਹੋਏਗਾ, ਕਿਉਂਕਿ ਲੋਕ ਬਹੁਤ ਸਾਰੀਆਂ ਦਿੱਕਤਾਂ 'ਚ, ਚਿੰਤਾਵਾਂ 'ਚ, ਸਮੱਸਿਆਵਾਂ 'ਚ ਘਿਰੇ ਹੋਏ ਨੇ। ਸਿੱਖਿਆ ਬਹੁਤ ਮਹੱਤਵਪੂਰਨ ਹੈ। ਤੁਸੀਂ ਚੁੱਪ ਚਪੀਤੇ ਸਿੱਖਿਆ ਤੇ ਕੰਮ ਕਰਦੇ ਚਲੇ ਜਾਓ, ਹਜ਼ਾਰਾਂ ਇਸ਼ਤਿਹਾਰ ਸਿੱਖਿਆ ਤੇ, ਬਹੁਤੇ ਜ਼ਿਆਦਾ ਉਦਘਾਟਨ ਸਿੱਖਿਆ ਤੇ, ਸਾਂਝੇ ਤੌਰ ਤੇ ਉਦਘਾਟਨ ਕਰ ਦਿਓ ਤੇ ਗੱਲ ਠੀਕ ਹੈ। ਅਸਲ ਕ੍ਰਾਂਤੀ ਸੰਦੀਪ ਜੀ ਉਹ ਸੀ ਜਿਹੜੀ ਹਰੀ ਕ੍ਰਾਂਤੀ ਸੀ, ਜਦੋਂ ਇੱਕ ਇੱਕ ਕਿਸਾਨ ਸਾਡਾ ਖੁਸ਼ਹਾਲ ਹੋਇਆ, ਪਰ ਅੱਜ ਅਸੀਂ ਉਸ ਹਰੀ ਕ੍ਰਾਂਤੀ ਦੇ ਸਾਈਡ ਇਫੈਕਟ ਵੀ ਝੱਲ ਰਹੇ ਹਾਂ। ਸੋ ਸਿੱਖਿਆ ਕ੍ਰਾਂਤੀ ਜਿਹੜਾ ਨਾਮ ਦਿੱਤਾ ਗਿਆ, ਆਮ ਆਦਮੀ ਪਾਰਟੀ ਵਾਲੇ ਕੰਮ ਕਰਦੇ ਚਲੇ ਜਾਂਦੇ। ਹੁਣ ਜਦੋਂ ਦਿੱਲੀ 'ਚ ਘੁਟਾਲੇ ਦਾ ਇਲਜ਼ਾਮ ਲਾਤਾ ਤੇ BJP ਔਰ ਕਾਂਗਰਸ ਵਾਲੇ ਇਹਨਾਂ ਦੇ ਪ੍ਰਚਾਰ ਨੂੰ ਟਾਰਗੇਟ ਕਰਨਗੇ ਔਰ ਭਵਿੱਖ 'ਚ ਹੁਣ ਤੁਸੀਂ ਵੇਖਿਓ punjab 'ਚ ਵੀ ਜਿਹੜੇ BJP ਦੇ ਲੀਡਰ ਨੇ, ਉਹਨਾਂ ਨੇ ਵੱਖ-ਵੱਖ ਮਾਮਲਿਆਂ ਦੇ ਵਿੱਚ ਹੁਣੇ ਹੀ ਆਮ ਆਦਮੀ ਪਾਰਟੀ ਦੇ ਖਿਲਾਫ ਸ਼ਿਕਾਇਤਾਂ ਦੇ ਦੇਣੀਆਂ ਨੇ, ਤਾਂ ਕਿ ਅਗਰ ਕੱਲ ਨੂੰ ਸਰਕਾਰ ਬਦਲਦੀ ਹੈ ਤੇ ਫਿਰ ਉਹਨਾਂ ਸ਼ਿਕਾਇਤਾਂ ਨੂੰ ਆਧਾਰ ਬਣਾ ਕੇ ਕਾਰਵਾਈ ਕੀਤੀ ਜਾਵੇ। ਭਾਵੇਂ ਬਹੁਤੀ ਵਾਰੀ ਜਿਹੜੀਆਂ ਸਰਕਾਰਾਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੀਆਂ, ਉਹਦੇ ਪਿੱਛੇ ਬਦਲੇ ਦੀ ਭਾਵਨਾ ਵੀ ਹੁੰਦੀ ਹੈ, ਪਰ ਜਦੋਂ ਮਾਮਲਾ ਇੱਕ ਵਾਰੀ ਇਨਵੈਸਟੀਗੇਸ਼ਨ 'ਚ ਚਲਿਆ ਜਾਵੇ ਫਿਰ ਬਚਣਾ ਔਖਾ ਹੋ ਜਾਂਦਾ ਹੈ। ਹੁਣ ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ, ਚੋਣਾਂ ਆਉਣ ਵਾਲੀਆਂ ਨੇ punjab 'ਚ, ਹੁਣ ਇਹ ਨਾ ਹੋਵੇ ਕਿ ਇਹ ਨਵੇਂ ਮਾਮਲਿਆਂ ਦੇ ਵਿੱਚ ਇਹਨਾਂ ਦੀਆਂ ਪੁੱਛਗਿੱਛਾਂ ਸ਼ੁਰੂ ਹੋ ਜਾਣ ਤੇ ਜਦੋਂ ਨੂੰ 2027 ਦੀਆਂ ਚੋਣਾਂ ਆਉਣ, 2027 ਦੀਆਂ ਚੋਣਾਂ ਤੋਂ ਪਹਿਲਾਂ ਫੇਰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਇਹ ਸਿਆਸਤ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ। ਲਾਲੂ ਪ੍ਰਸਾਦ ਯਾਦਵ ਲੰਮਾ ਸਮਾਂ ਜੇਲ੍ਹ 'ਚ ਰਹੇ, ਓਮ ਪ੍ਰਕਾਸ਼ ਚੌਟਾਲਾ, ਅਭੇ ਚੌਟਾਲਾ ਕਿੰਨੇ ਵਕਤ ਜੇਲ੍ਹ 'ਚ ਰਹੇ ਤੇ ਪਿੱਛੋਂ ਹਰਿਆਣੇ 'ਚ ਚੋਣਾਂ ਹੋਈਆਂ ਤੇ ਓਮ ਪ੍ਰਕਾਸ਼ ਚੌਟਾਲਿਆਂ ਦੀ ਪਾਰਟੀ ਪਛੜ ਗਈ। punjab 'ਚ ਬਿਕਰਮ ਮਜੀਠੀਏ ਤੇ ਖਤਰਾ ਬਣਿਆ ਹੋਇਆ ਲਗਾਤਾਰ, ਉਹ ਇੱਕ ਮਾਮਲਾ ਜਿਹੜਾ ਉਹਨਾਂ ਦੇ ਖਿਲਾਫ NDPS act ਦਾ ਉਹ ਚੱਲ ਰਿਹਾ ਹੈ।
ਹਾਲਾਂਕਿ ਪਿਛਲੀ ਵਾਰੀ ਉਹਨਾਂ ਨੂੰ ਖੁੱਲ੍ਹ ਮਿਲ ਗਈ ਸੀ ਮਜੀਠੀਏ ਨੂੰ, ਚੋਣਾਂ ਤੋਂ ਪਹਿਲਾਂ ਉਹ ਚੋਣ ਪ੍ਰਚਾਰ ਕਰਕੇ ਉਹਨਾਂ ਨੇ ਸਰੈਂਡਰ ਕੀਤਾ, ਬਹੁਤ ਸਮਾਂ ਜੇਲ੍ਹ 'ਚ ਰਹੇ। ਹੁਣ ਤਾਂ ਮਜੀਠੀਆ ਆਪ ਇਲਜ਼ਾਮ ਲਾਉਂਦੇ ਨੇ ਨਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੈਨੂੰ ਜੇਲ੍ਹ ਭੇਜਣਾ ਚਾਹੁੰਦੀ ਹੈ। ਨਵਜੋਤ ਸਿੰਘ ਸਿੱਧੂ ਨੂੰ ਸਾਨੂੰ ਪਤਾ ਹੈ ਸਾਲ ਜੇਲ੍ਹ ਕੱਟਣੀ ਪਈ।
ਬਿਲਕੁਲ।
ਇਹਦਾ ਮਤਲਬ ਹੈ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਇਸ ਤਰੀਕੇ ਦੇ ਕੰਮ ਅੱਜਕੱਲ ਕਰਨ ਲੱਗ ਗਈਆਂ ਕਿ ਜਦੋਂ ਲੋੜ ਹੋਵੇ ਅਸੀਂ ਕਿਸੇ ਨਾ ਕਿਸੇ ਲੀਡਰ ਨੂੰ ਕਿਸੇ ਨਾ ਕਿਸੇ ਮਾਮਲੇ 'ਚ ਟੰਗੀ ਰੱਖੀਏ, ਇਨਵੈਸਟੀਗੇਸ਼ਨ 'ਚ ਪਾ ਲਈਏ ਤੇ ਜਦੋਂ ਲੋੜ ਪਵੇ ਉਹਨੂੰ ਗ੍ਰਿਫਤਾਰ ਕਰਕੇ ਇਨਵੈਸਟੀਗੇਸ਼ਨ ਕਰਕੇ ਜੇਲ੍ਹ ਭੇਜ ਦਈਏ ਤੇ ਜਿੰਨੀ ਦੇਰ ਕੋਈ ਚੋਣਾਂ ਚੂਣਾ ਨਹੀਂ ਜਾਂ ਕੋਈ ਅਹਿਮ ਪੜਾਅ ਹੈ ਉਹ ਕੱਢ ਲਈਏ। ਸੋ ਇਸ ਕਰਕੇ ਆਮ ਆਦਮੀ ਪਾਰਟੀ ਲਈ ਲੁਧਿਆਣਾ ਜ਼ਿਮਨੀ ਚੋਣ 'ਚ ਵੀ ਇਹ ਵੱਡਾ ਝਟਕਾ ਹੈ, ਉਹਨਾਂ ਦੇ ਚੋਣ ਪ੍ਰਚਾਰ ਨੂੰ ਧੱਕਾ ਲੱਗੂਗਾ। ਹੁਣ ਲੁਧਿਆਣੇ 'ਚ ਜਿਹੜਾ ਮੁਕਾਬਲਾ ਹੈ ਸੰਦੀਪ ਜੀ ਬਣ ਗਿਆ, ਉਹ ਮੁੱਖ ਰੂਪ ਦੇ ਵਿੱਚ BJP, Congress ਤੇ ਆਮ ਆਦਮੀ ਪਾਰਟੀ। ਅਗਰ ਇਹ ਮਾਮਲਾ ਹੋਰ ਵੱਡਾ ਹੁੰਦਾ ਹੈ, ਆਮ ਆਦਮੀ ਪਾਰਟੀ ਨੂੰ ਉੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੁਣ ਇੱਕੋ ਹੀ ਹੱਲ ਹੈ ਕਿ bhagwant mann ਆਪਣਾ ਬੋਰੀਆ ਬਿਸਤਰਾ ਚੱਕ ਕੇ ਲੁਧਿਆਣੇ ਪਹੁੰਚ ਜਾਣ, ਜਿਵੇਂ ਜਲੰਧਰ ਪਹੁੰਚੇ ਸੀ ਤੁਹਾਡੇ। ਅਗਰ bhagwant mann ਬੋਰੀਆ ਬਿਸਤਰਾ ਲੈ ਕੇ ਲੁਧਿਆਣੇ ਨਹੀਂ ਪਹੁੰਚਦੇ,
ਨਹੀਂ, ਉਹ ਤੇ ਡੱਲਾ ਸਾਹਿਬ ਸਰਕਾਰ ਜ਼ੋਰ ਲਾਊਗੀ ਆ, ਥੋੜੇ ਕੁ ਦਿਨ ਰਹਿ ਗਏ ਆ ਹੁਣ ਤੇ ਸਾਰੀ ਸਰਕਾਰ ਜਿਹੜੀ ਆ ਇਹ ਲੁਧਿਆਣੇ ਹੀ ਦਿਸਣੀ, ਤੁਹਾਡੇ ਲੁਧਿਆਣਾ ਪੱਛਮੀ ਜੀ ਘੁੰਮਣਾ ਇਹਨਾਂ ਦੀਆਂ ਗੱਡੀਆਂ।
ਨਹੀਂ ਦੇਖੋ ਜ਼ਰੂਰ ਕਿਉਂਕਿ ਮੈਂ ਚੰਡੀਗੜ੍ਹ ਬੈਠਾ, ਪਰ ਜਿਸ ਤਰ੍ਹਾਂ ਦੀ ਮੇਰੇ ਕੋਲੇ ਜਾਣਕਾਰੀ ਆ ਰਹੀ ਹੈ ਉੱਥੇ ਗਹਿਗੱਚ ਮਾਹੌਲ ਬਣਿਆ ਹੋਇਆ ਸੰਦੀਪ ਜੀ, ਪੂਰਾ ਗਹਿਗੱਚ ਮਾਹੌਲ ਬਣਿਆ ਹੋਇਆ ਹੈ। ਔਰ ਤੁਸੀਂ ਇਹ ਨਹੀਂ ਅੱਜ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਦੀ ਸੱਤਾ ਹੈ ਤੇ ਆਮ ਆਦਮੀ ਪਾਰਟੀ ਉੱਥੇ ਜਿੱਤ ਕਰ ਰਹੀ ਹੈ। ਤੁਸੀਂ ਵੇਖੋ bhagwant mann ਦਾ ਉੱਥੇ ਡੇਰਾ ਨਹੀਂ, ਜਲੰਧਰ 'ਚ bhagwant mann ਦਾ ਡੇਰਾ ਸੀ। ਇਹ ਮੰਨਿਆ ਜਾਂਦਾ ਹੈ ਕਿ ਅਗਰ ਮੁੱਖ ਮੰਤਰੀ ਡੇਰਾ ਲਾਉਣਗੇ ਤਾਂ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਐਜ ਹੈ ਜਿਹੜਾ ਉੱਥੇ ਮਿਲੇਗਾ, ਜਿਹੜਾ ਜਲੰਧਰ ਦਾ, ਲੁਧਿਆਣੇ ਦਾ ਪੱਛਮੀ ਹਲਕਾ ਹੈ। ਹੁਣ
ਅੱਛਾ ਡੱਲਾ ਸਾਹਿਬ, ਇਹਦੇ ਨਾਲ ਹੀ ਇੱਕ ਸਵਾਲ ਹੋਰ ਲਿਓ ਵੀ ਰਾਹੁਲ ਗਾਂਧੀ ਹੋਣਾ ਨੇ ਜਿਹੜਾ ਕੱਲ haryana ਦੇ ਵਿੱਚ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਨਵੇਂ ਢੰਗ ਤਰੀਕੇ ਦੱਸੇ ਆ, ਉਹਨਾਂ ਨੇ ਇਹ ਵੀ ਦੱਸਿਆ ਵੀ ਹਾਰ ਹਾਰ ਹੁੰਦੀ ਆ, ਚਾਹੇ ਮਾਰਜਨ ਥੋੜਾ ਹੋਵੇ ਬਹੁਤਾ ਹੋਵੇ, ਅਸੀਂ ਹਾਰੇ ਆ। ਪਰ ਨਾਲ ਹੀ ਜਦੋਂ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਹੁੰਦੀ ਆ punjab ਵਾਸਤੇ, ਫੇਰ ਉਹੀ ਲੁਧਿਆਣਾ ਪੱਛਮੀ ਵਾਸਤੇ, ਤੇ ਨਵਜੋਤ ਸਿੱਧੂ ਗਾਇਬ ਹੈ, ਹੈਗੇ ਕਾਂਗਰਸ 'ਚ ਹੀ ਆ, ਜੋ ਅਜੇ ਤੱਕ ਸਾਨੂੰ ਪਤਾ ਲੱਗਾ ਵੀ ਹੈਗੇ ਕਾਂਗਰਸ ਨਾਲ ਹੀ ਜੁੜੇ ਹੋਏ ਆ। ਤੇ ਕੀ ਗੱਲ ਨਵਜੋਤ ਸਿੱਧੂ ਦਾ ਜਿਹੜਾ ਕਰਿਸ਼ਮਾ ਸੀਗਾ, ਜਿਹੜਾ ਉਹ ਇਕੱਠ ਕਰਨ ਦੀ ਤਾਕਤ ਰੱਖਦੇ ਸੀਗੇ, ਜਿਹੜਾ ਉਹਨਾਂ ਦਾ ਭਾਸ਼ਣ ਲੋਕ ਸੁਣਨ ਆਉਂਦੇ ਸੀਗੇ, ਉਹਦੇ 'ਚ ਕੋਈ ਕਮੀ ਆਈ ਹੈ, ਢਿੱਲੇ ਮੱਠੇ ਹੋ ਗਏ ਆ ਵੀ ਉਹਨਾਂ ਨੂੰ ਸਟਾਰ ਪ੍ਰਚਾਰਕਾਂ ਦੀ ਲਿਸਟ 'ਚ ਸ਼ਾਮਲ ਨਹੀਂ ਕੀਤਾ ਗਿਆ?
ਦੇਖੋ, ਇਹ ਸਾਨੂੰ ਬੜਾ ਸਪਸ਼ਟ ਤੌਰ ਤੇ ਪਤਾ ਹੈ ਸੰਦੀਪ ਜੀ ਕਿ ਨਵਜੋਤ ਸਿੰਘ ਸਿੱਧੂ ਨੇ ਨਾ ਤਾਂ ਦਿੱਲੀ ਦੀਆਂ ਚੋਣਾਂ 'ਚ ਪ੍ਰਚਾਰ ਕੀਤਾ, ਨਾ ਨਵਜੋਤ ਸਿੰਘ ਸਿੱਧੂ ਨੇ ਯੂਪੀ ਜਾਂ ਬਿਹਾਰ ਦੀਆਂ ਚੋਣਾਂ 'ਚ ਕੋਈ ਪ੍ਰਚਾਰ ਕੀਤਾ, ਨਾ ਮਹਾਰਾਸ਼ਟਰ 'ਚ ਉਹਨਾਂ ਨੇ ਆਪਣੀ ਕੋਈ ਪ੍ਰਚਾਰ ਦੀ ਭੂਮਿਕਾ ਅਦਾ ਕੀਤੀ।
ਨਾ ਉਹਨਾਂ ਨੇ 2024 ਦੀਆਂ ਚੋਣਾਂ 'ਚ ਪ੍ਰਚਾਰ ਕੀਤਾ। ਨਵਜੋਤ ਸਿੰਘ ਸਿੱਧੂ ਬਹੁਤ ਹੀ ਸਪਸ਼ਟ ਰਾਜਨੀਤੀ ਕਰਦਾ ਹੈ। ਜਦੋਂ ਉਹ ਸਰਗਰਮ ਹੁੰਦਾ ਹੈ, ਉਹ ਸਰਗਰਮ ਹੁੰਦਾ ਹੈ। ਜਦੋਂ ਉਹਨੂੰ ਰੋਕ ਦਿੱਤਾ ਜਾਂਦਾ ਹੈ ਨਵਜੋਤ ਸਿੰਘ ਸਿੱਧੂ ਨੂੰ, ਇਸ ਵਾਰ ਵੀ ਕਾਂਗਰਸ ਪਾਰਟੀ ਦੀ ਗੁੱਟਬਾਜ਼ੀ ਨੇ ਨਵਜੋਤ ਸਿੰਘ ਸਿੱਧੂ ਨੂੰ ਰੋਕਿਆ ਹੋਇਆ ਹੈ। ਜਿਹੜੇ ਉਹਨਾਂ ਦੇ ਪੁਰਾਣੇ ਪ੍ਰਭਾਰੀ ਸੀ, ਜਿਹੜੇ ਬਾਅਦ ਦੇ ਵਿੱਚ ਜਿਹੜੇ ਯੋਗਿੰਦਰ ਯਾਦਵ ਸੀ ਔਰ ਰਾਜਾ ਵੜਿੰਗ ਸੀ ਔਰ ਪ੍ਰਤਾਪ ਬਾਜਵਾ, ਜਿਹੜੀ punjab ਦੀ ਲੀਡਰਸ਼ਿਪ ਸੀ, ਜਦੋਂ 24 ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਵਰਕਰ ਮੀਟਿੰਗਾਂ ਸ਼ੁਰੂ ਕੀਤੀਆਂ, ਇਹਨਾਂ ਵਰਕਰ ਮੀਟਿੰਗਾਂ ਨੂੰ ਬਹੁਤ ਵੱਡਾ ਹੁੰਗਾਰਾ ਮਿਲਣ ਲੱਗਿਆ। ਔਰ ਕਾਂਗਰਸ 'ਚ ਇਸ ਤਰੀਕੇ ਦੀ ਫੁੱਟ ਹੈ, ਇਹ ਸਾਰੇ ਲੀਡਰ ਇਕੱਠੇ ਹੋ ਕੇ ਹਾਈ ਕਮਾਂਡ ਕੋਲੇ ਚਲੇ ਗਏ। ਯੋਗਿੰਦਰ ਯਾਦਵ ਜੀ, ਨਵਜੋਤ ਸਿੰਘ ਸਿੱਧੂ ਨੂੰ ਕਹੋ ਕਿ ਉਹ ਕਾਂਗਰਸ ਪਾਰਟੀ ਦੇ ਸਮਾਗਮਾਂ ਦਾ ਹਿੱਸਾ ਬਣਨ, ਉਹ ਵੱਖਰੀਆਂ ਮੀਟਿੰਗਾਂ ਨਾ ਕਰਨ। ਕਾਂਗਰਸ ਦੇ ਜਿਹੜੇ ਇੰਚਾਰਜ ਸੀਗੇ punjab ਦੇ, ਉਹਨਾਂ ਨੇ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਕਿਹਾ ਕਿ ਤੁਸੀਂ ਵੱਖਰੀਆਂ ਮੀਟਿੰਗਾਂ ਨਾ ਕਰੋ। ਨਵਜੋਤ ਸਿੱਧੂ ਇੱਕ ਡਿਸਪਲਿਨ 'ਚ ਰਹਿਣ ਵਾਲਾ ਲੀਡਰ ਹੈ, ਜਿਹੜਾ punjab ਦਾ ਪ੍ਰਭਾਰੀ ਹੈ। ਜਦੋਂ ਉਹਨੇ ਕਹਿਤਾ ਕਿ ਤੁਸੀਂ ਹਜੇ ਮੀਟਿੰਗਾਂ ਨਾ ਕਰੋ, ਨਵਜੋਤ ਸਿੰਘ ਸਿੱਧੂ ਨੇ ਰਾਹੁਲ ਗਾਂਧੀ ਔਰ ਬੀਬੀ ਪ੍ਰਿਯੰਕਾ ਗਾਂਧੀ ਦੇ ਧਿਆਨ 'ਚ ਇਹ ਗੱਲ ਲਿਆਤੀ ਕਿ ਜੀ ਉਹਨਾਂ ਨੇ ਹਜੇ ਮੈਨੂੰ ਕਿਹਾ ਕਿ ਤੁਸੀਂ ਮੀਟਿੰਗਾਂ ਨਾ ਕਰੋ, ਸੋ ਇਸ ਕਰਕੇ ਮੈਂ ਹੁਣ ਉਦੋਂ ਹੀ ਮੀਟਿੰਗਾਂ ਕਰੂੰਗਾ ਜਦੋਂ ਉਹ ਮੈਨੂੰ ਦੁਬਾਰਾ ਇਹ ਹੁਕਮ ਦੇਣਗੇ ਕਿ ਹੁਣ ਤੁਸੀਂ ਮੀਟਿੰਗਾਂ ਕਰ ਸਕਦੇ ਹੋ। ਸੰਦੀਪ ਜੀ, ਤੁਸੀਂ ਗੱਲ ਨੂੰ ਸਮਝੋ। ਹੁਣ ਨਵੇਂ ਪ੍ਰਭਾਰੀ ਨੇ ਭੂਪੇਸ਼ ਬਘੇਲ, ਭੂਪੇਸ਼ ਬਘੇਲ ਸਾਬਕਾ ਮੁੱਖ ਮੰਤਰੀ ਨੇ।
ਉਦੋਂ ਦਵਿੰਦਰ ਯਾਦਵ ਸੀਗੇ।
ਹੁਣ ਯੋਗਿੰਦਰ ਯਾਦਵ punjab ਦੀ ਜਿਹੜੀ ਗੁੱਟਬਾਜ਼ੀ ਹੈ ਉਹਦੇ ਹਿਸਾਬ ਨਾਲ ਚੱਲਦੇ ਸੀ, ਇਸੇ ਕਰਕੇ ਬਦਲੇ ਗਏ। ਦਿੱਲੀ 'ਚ ਵੀ ਨਹੀਂ ਜਿਤਾ ਸਕਿਆ ਯੋਗਿੰਦਰ ਯਾਦਵ, ਦਿੱਲੀ 'ਚ ਵੀ ਨਹੀਂ ਜਿਤਾ ਸਕਿਆ, ਉਹ ਆਪ ਵੀ ਐਮਐਲਏ ਨਹੀਂ ਬਣਿਆ ਯੋਗਿੰਦਰ ਯਾਦਵ, ਜਿਹੜਾ ਕਾਂਗਰਸ ਦਾ ਵੱਡਾ ਲੀਡਰ।
ਦਵਿੰਦਰ ਯਾਦਵ, ਦਵਿੰਦਰ ਯਾਦਵ।
ਹੁਣ ਦਵਿੰਦਰ ਯਾਦਵ, ਮਾਫ ਕਰਨਾ, ਮੈਂ ਯੋਗਿੰਦਰ ਯਾਦਵ ਕਹਿ ਗਿਆ, ਮਾਫ ਕਰਨਾ, ਦਵਿੰਦਰ ਯਾਦਵ। ਹੁਣ punjab 'ਚ ਪ੍ਰਤਾਪ ਬਾਜਵਾ ਜੀ, ਰਾਜਾ ਵੜਿੰਗ, ਚਰਨਜੀਤ ਚੰਨੀ, ਭਾਰਤ ਭੂਸ਼ਣ ਆਸ਼ੂ, ਕਿੰਨੇ ਲੀਡਰ। ਹੁਣ punjab 'ਚ ਕਿੰਨੇ ਗੁੱਟ ਨੇ? ਨਵਜੋਤ ਸਿੰਘ ਸਿੱਧੂ ਦਾ ਤਾਂ ਕੋਈ ਗੁੱਟ ਨਹੀਂ। ਨਵਜੋਤ ਸਿੱਧੂ ਤਾਂ ਕਾਂਗਰਸ ਦਾ ਸਿਪਾਹੀ ਹੈ, ਉਹਦਾ ਕੋਈ ਗੁੱਟ ਨਹੀਂ। ਜੇ ਉਹਦਾ ਗੁੱਟ ਹੁੰਦਾ ਉਹ ਵੀ ਰੈਲੀਆਂ ਕਰਦਾ, ਆਪਣੀਆਂ ਤੁਰੀਆਂ ਫਿਰਦਾ। ਨਵਜੋਤ ਸਿੱਧੂ ਦੀ ਰੈਲੀਆਂ 'ਚ ਵੀ ਭੀੜ ਸਭ ਤੋਂ ਵੱਧ ਆਉਂਦੀ ਹੈ। ਪਰ ਨਵਜੋਤ ਸਿੰਘ ਸਿੱਧੂ ਅਗਰ ਇੱਕ ਟਵੀਟ ਬਿਆਨ ਦੇ ਦੇ, ਮੀਡੀਆ ਦੇ ਵਿੱਚ ਸਾਰਾ ਦਿਨ ਉਹੀ ਚੱਲਦਾ ਰਹਿੰਦਾ ਹੈ।
ਬਿਲਕੁਲ।
ਔਰ ਤੁਸੀਂ ਵੇਖੋ, ਹੁਣ ਤਾਂ ਨਵਜੋਤ ਸਿੱਧੂ ਸਰਗਰਮ ਨਹੀਂ। ਉਦੋਂ ਇਹ ਕਹਿੰਦੇ ਸੀ ਕਿ ਨਵਜੋਤ ਸਿੰਘ ਸਿੱਧੂ ਕਰਕੇ ਕਾਂਗਰਸ ਦਾ ਅਨੁਸ਼ਾਸਨ ਖਰਾਬ ਹੁੰਦਾ ਹੈ। ਹੁਣ punjab ਦੇ ਬੱਚੇ ਬੱਚੇ ਨੂੰ ਪੁੱਛ ਲਓ ਕਾਂਗਰਸ ਦਾ ਅਨੁਸ਼ਾਸਨ, ਜਿਵੇਂ ਦੀਵਾਲੀ ਵਾਲੀ ਰਾਤ ਪਟਾਕੇ ਚੱਲਦੇ ਹੁੰਦੇ, ਕਾਂਗਰਸ ਦੇ ਲੀਡਰ ਇਹੋ ਜਿਹੀਆਂ ਆਵਾਜ਼ਾਂ ਕੱਢਦੇ ਅੱਜ ਕੱਲ੍ਹ। ਹੁਣ ਆਪਸ 'ਚ ਲੜੀ ਜਾ ਰਹੇ ਨੇ। ਤੁਸੀਂ ਵੇਖੋ, ਓਨੇ ਭਾਂਡੇ ਨਹੀਂ ਜਿੰਨੀਆਂ ਆਵਾਜ਼ਾਂ ਆ ਰਹੀਆਂ ਇਹਨਾਂ ਦੀਆਂ।
ਹੁਣ ਰਾਹੁਲ ਗਾਂਧੀ haryana ਆਏ। ਰਾਹੁਲ ਗਾਂਧੀ ਹਰਿਆਣੇ 'ਚ 11 ਸਾਲਾਂ ਬਾਅਦ ਸੰਗਠਨ ਬਣਾ ਰਹੇ ਨੇ, 10-11 ਸਾਲਾਂ ਬਾਅਦ ਕਾਂਗਰਸ ਦਾ ਸੰਗਠਨ ਬਣ ਰਿਹਾ। ਉੱਥੇ ਫੁੱਟ ਦੇਖ ਲਓ, ਕਾਂਗਰਸ ਦੀ ਫੁੱਟ ਕਰਕੇ ਹੀ ਉੱਥੇ ਹਾਰੇ ਵਿਧਾਨ ਸਭਾ ਦੀਆਂ ਚੋਣਾਂ। ਪੰਜਾਬ 'ਚ ਵੀ ਅਗਰ ਕਾਂਗਰਸ ਦੀ ਫੁੱਟ ਸੀ, ਉਦੋਂ ਰਾਜਾ ਵੜਿੰਗ ਵੀ ਸਿੱਧੂ ਦੇ ਖਿਲਾਫ ਹੋਇਆ ਫਿਰਦਾ ਸੀ। ਰਾਜਾ ਵੜਿੰਗ ਦੇ ਕਹਿਣ ਤੇ ਜਿਹੜੀ ਮੁੱਖ ਮੰਤਰੀ ਸ਼ਿਪ ਮਿਲੀ ਰਾਜਾ ਵੜਿੰਗ ਨੂੰ, ਉਹਦਾ ਅਸਰ ਪਿਆ। ਜੇ ਨਵਜੋਤ ਸਿੱਧੂ ਨੇ ਕਿਹਾ ਸੀ, ਉਹਦਾ ਅਸਰ ਪਿਆ ਉਹਨੂੰ ਮੰਤਰੀ ਦੇ ਅਹੁਦੇ ਮਿਲਣ ਦਾ ਰਾਜਾ ਵੜਿੰਗ ਨੂੰ। ਰਾਜਾ ਵੜਿੰਗ ਚੰਨੀ ਪਾਸੇ ਹੋ ਗਿਆ ਸੀ, ਸਿੱਧੂ ਦੇ ਖਿਲਾਫ ਹੋ ਗਿਆ ਸੀ। ਅੱਜ ਉਹੀ ਰਾਜਾ ਵੜਿੰਗ ਤੇ ਚੰਨੀ ਇੱਕ ਦੂਜੇ ਦੇ ਖਿਲਾਫ ਹੋਏ ਫਿਰਦੇ। ਅੱਜ ਇੱਕ ਦੂਜੇ ਦੇ ਖਿਲਾਫ ਰੈਲੀਆਂ, ਭੜਾਸ। ਚਰਨਜੀਤ ਚੰਨੀ ਰਾਜਾ ਵੜਿੰਗ ਦੇ ਜਿਹੜੇ ਵਿਰੋਧੀ ਖੇਮੇ ਦੇ ਵਿਰੋਧੀ ਨੇ, ਬੈਂਸਾਂ ਦੇ ਵਿਰੋਧੀ ਹੈ ਚਰਨਜੀਤ ਚੰਨੀ, ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰ ਰਹੇ ਨੇ ਔਰ ਰਾਜਾ ਵੜਿੰਗ ਚਰਨਜੀਤ ਚੰਨੀ ਦਾ ਵਿਰੋਧ ਕਰਨ ਵਾਲਿਆਂ ਨੂੰ ਸਸਪੈਂਸ਼ਨ ਉਹਨਾਂ ਦੀ ਬਹਾਲ ਕਰ ਰਿਹਾ ਵਿਕਰਮ ਚੌਧਰੀ ਦੀ, ਜਿਹੜੇ ਚੰਨੀ ਦਾ ਵਿਰੋਧ ਕਰਦੇ ਸੀ ਜਲੰਧਰ। ਮਤਲਬ ਹੁਣ ਨਵਜੋਤ ਸਿੱਧੂ ਨੇ ਇਹੋ ਜਿਹੇ ਮੌਕੇ ਇਸ ਅਨੁਸ਼ਾਸਨਹੀਨਤਾ ਵਾਲੇ ਲੀਡਰਾਂ ਲਈ ਪ੍ਰਚਾਰ ਕਰਕੇ ਲੈਣਾ ਕੀ ਹੈ ਨਵਜੋਤ ਸਿੱਧੂ ਨੇ? ਨਵਜੋਤ ਸਿੱਧੂ ਨੂੰ ਜਦੋਂ ਕਾਂਗਰਸ ਦੀ ਹਾਈ ਕਮਾਂਡ, ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ, ਮੈਂ ਤੁਹਾਨੂੰ ਦੱਸਦਾ, ਕੁਝ ਮਹੀਨੇ ਪਹਿਲਾਂ ਬੀਬੀ ਪ੍ਰਿਯੰਕਾ ਗਾਂਧੀ ਦਾ ਜਨਮ ਦਿਨ ਸੀ। ਨਵਜੋਤ ਸਿੱਧੂ ਔਰ ਪ੍ਰਿਯੰਕਾ ਗਾਂਧੀ ਵਿਚਾਲੇ ਪੰਜਾਬ ਦੀ ਰਾਜਨੀਤੀ ਨੂੰ ਲੈ ਕੇ, 2027 ਦੀਆਂ ਚੋਣਾਂ ਨੂੰ ਲੈ ਕੇ ਬੜੀ ਲੰਬੀ ਚੌੜੀ ਗੱਲਬਾਤ ਹੋਈ ਹੈ, ਜਿਹੜੀ ਹਜੇ ਤੱਕ ਬਾਹਰ ਨਹੀਂ ਆਈ। ਰਾਹੁਲ ਗਾਂਧੀ ਨੂੰ ਸਾਰੀ ਗੱਲ ਦਾ ਪਤਾ ਹੈ, ਪ੍ਰਿਯੰਕਾ ਗਾਂਧੀ ਤੋਂ ਰਾਹੁਲ ਗਾਂਧੀ ਕੋਲੇ ਸਾਰੀ ਰਿਪੋਰਟ ਹੈ। ਸੋ ਹੁਣ ਕਾਂਗਰਸ ਦੀ ਹਾਈ ਕਮਾਂਡ ਇਹ ਦੇਖ ਰਹੀ ਹੈ, ਕਿਉਂਕਿ ਨਵਜੋਤ ਸਿੱਧੂ ਕਿਹਾ ਸੀ ਹਾਈ ਕਮਾਂਡ ਨੂੰ, ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ ਨੂੰ, ਕਿ ਮੇਰਾ ਫੈਸਲਾ ਤੁਹਾਡੇ ਹੱਥ ਹੈ, ਤੁਸੀਂ ਜਿਵੇਂ ਕਹੋਗੇ ਮੈਂ ਉਵੇਂ ਕਰੂੰਗਾ, ਪਰ ਮੈਂ ਇਸ ਅਨੁਸ਼ਾਸਨਹੀਨਤਾ ਦੀ ਲੜਾਈ 'ਚ ਨਹੀਂ ਪੈਣਾ। ਨਵਜੋਤ ਸਿੱਧੂ ਤੂੰ ਤੂੰ ਮੈਂ ਮੈਂ 'ਚ ਪਿਆ ਨਹੀਂ ਇਹਨਾਂ ਨਾਲ। ਉਹ ਜਦੋਂ ਵੀ ਨਵਜੋਤ ਸਿੱਧੂ ਆਪਣੀਆਂ ਰੈਲੀਆਂ ਕਰ ਰਿਹਾ ਸੀ, ਉਹ ਕਾਂਗਰਸ ਪਾਰਟੀ ਦੀਆਂ ਤਸਵੀਰਾਂ ਲਾ ਕੇ ਕਰ ਰਿਹਾ ਸੀ, ਕਾਂਗਰਸ ਪਾਰਟੀ ਦਾ ਪ੍ਰਚਾਰ ਕਰ ਰਿਹਾ ਸੀ, ਬਤੌਰ ਕਾਂਗਰਸੀ ਕਰ ਰਿਹਾ ਸੀ। ਇਸ ਕਰਕੇ ਜਿਹੜੇ ਪੰਜਾਬ 'ਚ ਇਸ ਵਕਤ ਅਨੁਸ਼ਾਸਨਹੀਨਤਾ ਹੈ, ਜਿੰਨੇ ਲੀਡਰ ਨੇ ਓਨੇ ਹੀ ਮੁੱਖ ਮੰਤਰੀ ਦੇ ਚਿਹਰੇ ਬਣ ਗਏ। ਹਰੇਕ ਕੋਈ ਕਹਿੰਦਾ ਵੀ ਮੈਂ ਮੁੱਖ ਮੰਤਰੀ ਬਣਨਾ, ਮੇਰੇ ਹਲਕੇ 'ਚ ਮੇਰੀ ਪਸੰਦ ਦੇ ਲੀਡਰ ਨੂੰ ਟਿਕਟ ਮਿਲੇ। ਹਲਕੇ ਹਲਕੇ 'ਚ ਧੜੇਬੰਦੀਆਂ ਹੋ ਗਈਆਂ ਕਾਂਗਰਸ ਦੀਆਂ। ਸੰਦੀਪ ਜੀ, ਅੱਗੇ ਹੁੰਦਾ ਸੀ ਇੱਕ ਜਾਂ ਦੋ ਚਿਹਰੇ ਵੀ ਇਹਨਾਂ 'ਚ ਮੁਕਾਬਲਾ, ਇਹਨਾਂ 'ਚੋਂ ਟਿਕਟ ਮਿਲੂ। ਹੁਣ ਪੰਜ ਪੰਜ ਸੱਤ ਸੱਤ ਗੁੱਟ ਨੇ, ਹਰੇਕ ਨੇ ਆਪਣੇ ਆਪਣੇ ਸਮਰਥਕ ਨੂੰ ਥਾਪੀ ਦੇ ਰੱਖੀ ਆ ਵੀ ਟਿਕਟ ਮੈਂ ਤੈਨੂੰ ਹੀ ਦਵਾਣੀ ਹੈ, ਕਿਉਂਕਿ ਕਾਂਗਰਸ 'ਚ ਉਮੀਦ ਇਹ ਹੈ ਕਿ ਜਦੋਂ ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ ਨੇ ਪਿਛਲੀ ਵਾਰੀ ਨਵਜੋਤ ਸਿੱਧੂ ਔਰ ਚਰਨਜੀਤ ਚੰਨੀ ਤੇ ਸਰਵੇਖਣ ਕਰਾਇਆ ਤੇ ਰਾਹੁਲ ਗਾਂਧੀ ਕਹਿੰਦੇ ਇਸ ਵਾਰ ਚਰਨਜੀਤ ਚੰਨੀ ਮੁੱਖ ਮੰਤਰੀ ਦਾ ਚਿਹਰਾ ਹੋਣਗੇ। ਇਹਦਾ ਮਤਲਬ ਹੈ 27 ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ, ਜਦੋਂ ਕਾਂਗਰਸ ਇੰਨੀ ਵੱਡੀ ਅਨੁਸ਼ਾਸਨਹੀਨਤਾ ਹੈ, ਜਦੋਂ ਕਾਂਗਰਸ ਐਡੀ ਵੱਡੀ ਫੁੱਟ ਹੈ, ਕੋਈ ਕਿਸੇ ਦੀ ਗੱਲ ਨਹੀਂ ਮੰਨ ਰਿਹਾ, ਹਾਈ ਕਮਾਂਡ ਆਪਣੇ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਭੇਜ ਸਕਦੀ ਹੈ ਇਸ ਵਾਰ ਕਿ ਅਸੀਂ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਭੇਜਦੇ ਹਾਂ। ਟਿਕਟਾਂ ਐਤਕੀ ਰਾਹੁਲ ਗਾਂਧੀ ਨੇ ਆਪਣੇ ਹੱਥੀਂ ਦੇਣੀਆਂ ਨੇ। ਐਤਕੀ ਤਾਂ ਹੁਣ ਕੱਲ ਰਾਹੁਲ ਗਾਂਧੀ ਹਰਿਆਣੇ 'ਚ ਕੀ ਕਹਿ ਕੇ ਗਿਆ ਕਿ ਸੰਗਠਨ ਬਣਾਉਣ 'ਚ ਕਿਸੇ ਲੀਡਰ ਦੀ ਸਿਫਾਰਿਸ਼ ਨਹੀਂ ਚੱਲੂਗੀ। ਇਹਦਾ ਮਤਲਬ ਹੈ ਜਿਹੜਾ ਹਰਿਆਣੇ 'ਚ ਜ਼ਿਲ੍ਹਾ ਪ੍ਰਧਾਨ ਚੁਣਨੇ ਨੇ, ਕਿਸੇ ਦੀ ਸਿਫਾਰਿਸ਼ ਨਹੀਂ। ਇਸ ਵਾਰ ਰਾਹੁਲ ਗਾਂਧੀ ਲੋਕ ਸਭਾ 'ਚ ਓਪੋਜੀਸ਼ਨ ਦਾ ਲੀਡਰ ਹੈ। ਪਿਛਲੀ ਵਾਰੀ ਕੀ ਹੋਇਆ? ਭਾਰਤ ਭੂਸ਼ਣ ਆਸ਼ੂ, ਚਰਨਜੀਤ ਚੰਨੀ, ਜਿਹੜਾ ਇਹਨਾਂ ਦਾ ਉਹ ਪ੍ਰਭਾਰੀ ਸੀ ਹਰਿਆਣੇ ਵਾਲਾ, ਚੌਧਰੀ ਦਵਿੰਦਰ ਯਾਦਵ, ਨਹੀਂ ਦਵਿੰਦਰ ਯਾਦਵ ਨਹੀਂ ਸੀ ਉਦੋਂ ਪ੍ਰਭਾਰੀ, ਉਦੋਂ ਹਰਿਆਣੇ ਵਾਲੇ ਸੀਗੇ ਜਿਹੜੇ ਪ੍ਰਭਾਰੀ ਸੀਗੇ ਚੌਧਰੀ ਸਾਹਿਬ।
ਦਵਿੰਦਰ ਯਾਦਵ,
ਤੇ ਜਿਹੜੀ ਇਹ ਲੀਡਰਸ਼ਿਪ ਸੀ, ਰਾਜਾ ਵੜਿੰਗ, ਚੰਨੀ, ਭਾਰਤ ਭੂਸ਼ਣ ਆਸ਼ੂ ਤੇ ਸੁਖਜਿੰਦਰ ਰੰਧਾਵਾ ਸਾਹਿਬ, ਇਹ ਸਾਰੇ ਲੀਡਰ ਜਿਹੜੇ ਕਿਸੇ ਸਮੇਂ ਕੈਪਟਨ ਨੂੰ ਹਟਾਉਣ ਲਈ ਨਵਜੋਤ ਸਿੱਧੂ ਦੇ ਨਾਲ ਸੀ, ਤੇ ਜਦੋਂ ਮੁੱਖ ਮੰਤਰੀ ਦੀ ਵਾਰੀ ਆਈ ਤੇ ਨਵਜੋਤ ਸਿੱਧੂ ਨੂੰ ਪਿੱਛੇ ਕਰਕੇ ਆਪ ਮੁੱਖ ਮੰਤਰੀ ਦੀ ਦੌੜ ਚ ਆ ਗਏ, ਜਾਖੜ ਵੀ ਸੀ ਉਦੋਂ ਨਾਲ। ਤੇ ਜਦੋਂ
ਅੱਛਾ ਡੱਲਾ ਸਾਹਿਬ, ਜਿੱਦਾਂ ਇਹ ਧੜੇਬੰਦੀ ਹੋਈ ਆ, ਇੱਕ ਸਵਾਲ ਨਾਲ ਲਿਓ, ਤੇ ਜਦੋਂ ਜਾਤੀ ਆਧਾਰਿਤ ਜਨਗਣਨਾ ਹੋ ਗਈ, ਜਦੋਂ ਪੂਰਾ ਪਿਕਚਰ ਹੀ ਕਲੀਅਰ ਹੋ ਗਈ, ਫਿਰ ਤਾਂ ਇਹ ਹੋਰ ਵੱਡਾ ਹੋ ਜਾਊਗਾ ਸਿਨੈਰੀਓ, ਫਿਰ ਤੇ ਸ਼ਰੇਆਮ ਡਾਟਾ ਹੋਏਗਾ ਕੋਲ।
ਜੀ ਦੇਖੋ, ਦੋ ਗੱਲਾਂ ਨੇ, ਇਹ ਤੁਸੀਂ ਬਹੁਤ ਵਧੀਆ ਸਵਾਲ ਕੀਤਾ, ਆਪਾਂ ਇਹਦੇ ਤੇ ਆਪਣਾ ਪ੍ਰੋਗਰਾਮ ਵੀ ਖਤਮ ਕਰਾਂਗੇ। ਮੈਂ 4-5 ਮਿੰਟ 'ਚ ਸਾਰੀ ਗੱਲ ਮੁਕਾ ਦੇਣੀ ਹੈ। ਰਾਹੁਲ ਗਾਂਧੀ ਨੇ ਨਵਜੋਤ ਸਿੱਧੂ ਨੂੰ ਪੁੱਛਿਆ ਸੀ ਕਿ ਮੈਂ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦਾ ਕਿਉਂਕਿ ਲੜਾਈ ਹੈ ਸਾਰਿਆਂ 'ਚ, ਤੇ ਨਵਜੋਤ ਸਿੱਧੂ ਕਹਿੰਦਾ ਸੀ ਮੈਨੂੰ ਕੋਈ ਇਤਰਾਜ਼ ਨਹੀਂ। ਸੰਦੀਪ ਜੀ, ਮੇਰੇ ਸਾਹਮਣੇ ਦੀਆਂ ਗੱਲਾਂ ਨੇ ਇਹ। ਰਾਹੁਲ ਗਾਂਧੀ ਨੇ ਨਵਜੋਤ ਸਿੱਧੂ ਨੂੰ ਇੱਕ ਤਰੀਕੇ ਨਾਲ ਪੁੱਛਿਆ, ਨਵਜੋਤ ਸਿੱਧੂ ਕਹਿੰਦਾ ਜੀ ਮੈਂ ਖੁਸ਼ ਹਾਂ, ਚਰਨਜੀਤ ਚੰਨੀ ਮੁੱਖ ਮੰਤਰੀ ਦਾ ਚਿਹਰਾ ਬਣ ਗਏ। ਦੋਵੇਂ ਇਕੱਠੇ ਸੀ, ਸਿੱਧੂ ਤੇ ਚੰਨੀ ਇਕੱਠੇ ਸੀ, ਪਰ ਇੱਕ ਗੁੱਟ ਉਹਨੇ ਆ ਕੇ ਪਾੜ ਪਾਤਾ। ਉਹੀ ਗੁੱਟ ਨੇ ਜਿਨ੍ਹਾਂ ਨੇ ਹੁਣ ਚੰਨੀ ਤੇ ਵੜਿੰਗ ਦੂਰ ਕਰਤੇ। ਹੁਣ ਚੰਨੀ ਤੇ ਵੜਿੰਗ 'ਚ ਕਾਹਦਾ ਰੌਲਾ ਹੈ ਜੀ? ਚਰਨਜੀਤ ਚੰਨੀ ਐਮਪੀ ਹੈ, ਵੱਡੀ ਲੀਡ ਨਾਲ ਜਿੱਤਿਆ, ਸਾਬਕਾ ਮੁੱਖ ਮੰਤਰੀ ਹੈ। ਮੈਂ ਚਰਨਜੀਤ ਚੰਨੀ ਨੂੰ ਵੀ ਮੁੱਖ ਮੰਤਰੀ ਦੇ ਚਿਹਰੇ ਦਾ ਦਾਅਵਾ ਮੰਨਦਾ, ਮੈਂ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੂੰ ਵੀ ਮੁੱਖ ਮੰਤਰੀ ਦਾ ਦਾਅਵੇਦਾਰ ਮੰਨਦਾ, ਪਰ ਆਪਸ 'ਚ ਕਿਉਂ ਲੜ ਰਹੇ ਨੇ? ਕਾਂਗਰਸ ਪਾਰਟੀ ਨੇ ਜਿਹਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਤਾ, ਭਾਈ ਤੁਸੀਂ ਪ੍ਰਚਾਰ ਕਰਿਓ। ਹੁਣ ਇਹ ਦੋਵੇਂ ਲੀਡਰਾਂ ਦੀ ਜ਼ਿੰਮੇਵਾਰੀ ਸੀ ਵੜਿੰਗ ਤੇ ਚੰਨੀ ਦੀ ਕਿ ਜੇ ਕੋਈ ਸਾਡੇ ਆ ਕੇ ਕੰਨ ਭਰਦਾ ਅਸੀਂ ਉਹਨਾਂ ਦੀ ਗੱਲ ਨਾ ਸੁਣੀਏ। ਇਹਨਾਂ ਦੋਵਾਂ ਨੇ ਆਪਣੇ ਕੰਨ ਕੱਚੇ ਕਰ ਲਏ। ਅੱਜ ਕਾਂਗਰਸ 'ਚ ਫੇਰ ਗੁੱਟਬਾਜ਼ੀ ਆ ਗਈ।
ਅੱਜ ਕਾਂਗਰਸ 'ਚ ਆਸ਼ੂ ਦੇ ਹਲਕੇ ਤੋਂ 5 ਕਿਲੋਮੀਟਰ ਦੂਰ ਦਾਖਾ ਹਲਕਾ ਹੈ, ਉੱਥੇ ਸੰਵਿਧਾਨ ਬਚਾਓ ਰੈਲੀ ਹੋ ਰਹੀ ਹੈ, ਆਸ਼ੂ ਦੇ ਹਲਕੇ 'ਚ ਨਹੀਂ ਹੋ ਰਹੀ। ਆਸ਼ੂ ਦੇ ਹਲਕੇ 'ਚ ਲੀਡਰਸ਼ਿਪ ਸ਼ਾਮਲ ਕਰ ਰਹੀ ਹੈ ਦੂਜੇ ਲੀਡਰਾਂ ਨੂੰ, 5 ਕਿਲੋਮੀਟਰ ਦੂਰ ਰਾਜਾ ਵੜਿੰਗ ਬੈਠਾ ਹੈ। ਅੱਧੇ ਘੰਟੇ 'ਚ ਖਤਮ ਹੋ ਜਾਣੀ ਸੀ ਸੰਵਿਧਾਨ ਬਚਾਓ ਰੈਲੀ, ਭਾਈ ਘੰਟੇ ਬਾਅਦ ਸ਼ਾਮਲ ਕਰ ਲਿਓ, ਰਾਜਾ ਵੜਿੰਗ ਆ ਜਾਊਗਾ 5-10 ਮਿੰਟਾਂ 'ਚ। ਚੰਨੀ ਤੇ ਰਾਜਾ ਵੜਿੰਗ ਇਕੱਠੇ ਸ਼ਾਮਲ ਕਰ ਲਓ ਲੀਡਰਸ਼ਿਪ ਨਵੀਂ। ਮਤਲਬ ਏਕਤਾ ਦਾ ਸੁਨੇਹਾ। ਸੰਦੀਪ ਜੀ, ਬੱਚੇ ਬੱਚੇ ਨੂੰ ਪਤਾ ਹੈ, ਆਪਾਂ ਗਲ 'ਚ ਮੋਤੀ ਪਾਏ ਹੁੰਦੇ ਧਾਗੇ 'ਚ ਪਰੋ ਕੇ, ਜੇ ਧਾਗਾ ਟੁੱਟ ਜੇ ਮੋਤੀ ਖਿੰਡ ਜਾਂਦੇ ਨੇ। ਤੇ ਜੇ ਫਿਰ ਤੁਸੀਂ ਜਦੋਂ ਧਾਗੇ 'ਚ ਮੋਤੀ ਪਏ ਹੁੰਦੇ ਇੱਕ ਗੱਠ ਹੁੰਦੀ ਉਹਦੀ, ਤੇ ਜਦੋਂ ਧਾਗਾ ਟੁੱਟ ਕੇ ਮੋਤੀ ਖਿੰਡਦੇ ਆ ਦੋ ਗੱਠਾਂ ਪੈ ਜਾਂਦੀਆਂ। ਫਿਰ ਜਦੋਂ ਤੁਸੀਂ ਦੁਬਾਰਾ ਮੋਤੀ ਪਾਓਗੇ ਉਹ 'ਚ ਗੱਠਾਂ ਦੋ ਹੋਣਗੀਆਂ ਤੁਹਾਡੀ ਮਾਲਾ 'ਚ। ਤੇ ਤੁਸੀਂ ਜਿੰਨੀ ਵਾਰੀ ਟੁੱਟਦੇ ਜਾਓਗੇ ਰਾਹੁਲ ਗਾਂਧੀ ਤੁਹਾਨੂੰ ਜੋੜਦਾ ਜਾਊਗਾ, ਗੱਠਾਂ ਵਧੀ ਜਾਣੀਆਂ ਨੇ ਮਾਲਾ 'ਚ। ਤੇ ਜੇ ਮਾਲਾ 'ਚ ਗੱਠਾਂ ਹੀ 10 ਪੈ ਗਈਆਂ ਤੇ ਜਿਹੜੇ ਮੋਤੀ ਨੇ, ਜਦੋਂ ਤੁਸੀਂ ਐ ਮੋਤੀ ਫੇਰੋਗੇ ਉਹ ਹਰ ਵਾਰ ਅੜਿਆ ਕਰਨਗੇ, ਤੁਹਾਡਾ ਧਿਆਨ ਭੰਗ ਹੋਊਗਾ। ਹੁਣ ਫੁੱਟ ਤੋਂ ਲੋਕ ਇਹ ਜਿੰਨੇ ਮਰਜ਼ੀ ਕਹੀ ਜਾਣ ਅਸੀਂ ਇਕੱਠੇ ਆ, ਸਾਡੇ 'ਚ ਏਕਤਾ ਹੈ, ਲੋਕਾਂ ਦਾ ਧਿਆਨ ਭੰਗ ਹੋ ਜਾਂਦਾ। ਉਹ ਕਹਿੰਦਾ ਇਹ ਤਾਂ ਟੁੱਟ ਕੇ ਜੁੜੇ ਹੋਏ ਨੇ, ਇਹਨਾਂ ਦੀ ਕੀ ਗਰੰਟੀ ਹੈ? ਲੋਕਾਂ ਨੂੰ ਭਰੋਸਾ ਨਹੀਂ ਹੋ ਰਿਹਾ। ਹੁਣ ਜਿਹੜੀ ਜਾਤੀ ਜਨਗਣਨਾ ਵਾਲੀ ਗੱਲ ਹੈ, ਜਿਹੜੀ ਨਵਜੋਤ ਸਿੱਧੂ ਦੀ ਗੱਲ ਸੀ, ਨਵਜੋਤ ਸਿੱਧੂ ਉਦੋਂ ਹੀ ਆਊਗਾ ਜਦੋਂ ਹਾਈ ਕਮਾਂਡ ਕਹੂਗੀ ਵੀ ਨਵਜੋਤ ਸਿੱਧੂ ਨੂੰ ਅਸੀਂ ਜ਼ਿੰਮੇਵਾਰੀ ਦਿੰਦੇ ਹਾਂ 27 ਦੀ। ਨਵਜੋਤ ਸਿੱਧੂ ਨੇ ਮੰਤਰੀ ਬਣ ਕੇ ਕੀ ਲੈਣਾ? ਮੰਤਰੀ ਦੇ ਹੱਥ 'ਚ ਹੈ ਹੀ ਕੁਝ ਨਹੀਂ। bhagwant mann ਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿੱਲਦਾ, ਮੋਦੀ ਸਾਹਿਬ ਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿੱਲਦਾ, ਰਾਹੁਲ ਗਾਂਧੀ ਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿੱਲਦਾ। ਇਸ ਕਰਕੇ ਜਿਹੜਾ ਹੁਣ ਰਾਜਨੀਤੀ ਦਾ ਢੰਗ ਤਰੀਕਾ ਬਦਲ ਗਿਆ। ਹੁਣ ਤਾਕਤ ਇੱਕ ਵਿਅਕਤੀ ਕੋਲੇ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਕੋਲੇ, ਸੂਬੇ ਦੇ ਮੁੱਖ ਮੰਤਰੀ ਕੋਲੇ, ਬਾਕੀ ਇਹਨਾਂ ਦੀ ਮਰਜ਼ੀ ਨਾਲ ਕੰਮ ਕਰਦੇ ਨੇ। ਸਿਸਟਮ ਬਦਲ ਗਿਆ, ਕੋਈ ਮੰਨੇ ਜਾਂ ਨਾ ਮੰਨੇ ਸੰਦੀਪ ਜੀ। ਹੁਣ ਜਿਹੜੀ ਜਾਤੀ ਆਧਾਰਿਤ ਜਨਗਣਨਾ ਹੈ, ਹੁਣ ਇਹ ਮੰਗ ਸੀ ਵਿਰੋਧੀ ਧਿਰਾਂ ਦੀ ਵੀ ਜਾਤੀ ਤੇ ਆਧਾਰਿਤ ਜਨਗਣਨਾ ਹੋਣੀ ਚਾਹੀਦੀ ਹੈ ਤਾਂ ਕਿ ਸਾਨੂੰ ਪਤਾ ਲੱਗੇ ਕਿ ਸਾਡੇ ਮੁਲਕ ਦੇ ਵਿੱਚ ਕਿਹੜੀ ਜਾਤੀ ਕਿੱਥੇ ਖੜੀ। ਤਰਕ ਇਹ ਦਿੱਤੇ ਗਏ ਕਿ ਇਹਦੇ ਨਾਲ ਅਸੀਂ ਜਾਤੀਗਤ ਵਿਕਾਸ ਕਰ ਸਕਾਂਗੇ। ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਿਹੜਾ ਕਨਸਟੀਟਿਊਸ਼ਨ ਹੈ ਉਹ ਬੜਾ ਮਹਾਨ ਹੈ। ਜਾਤੀ ਆਧਾਰਿਤ ਜਨਗਣਨਾ ਦੇ ਨਾਲ ਇਹ ਤਾਂ ਪਤਾ ਲੱਗੇਗਾ ਕਿ ਕਿਹੜਾ ਭਾਈਚਾਰਾ ਕਿੰਨੀ ਸੰਖਿਆ 'ਚ ਹੈ। ਉਹਦਾ ਉਦੇਸ਼ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਬਣਾਇਆ ਸੀ ਕਿ ਸਾਰੇ ਭਾਈਚਾਰਿਆਂ ਦਾ ਅਸੀਂ ਵਿਕਾਸ ਕਰ ਦਈਏ। ਪਰ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਉਹ ਛੋਟੇ ਪੱਧਰ ਦੀ ਰਾਜਨੀਤੀ ਕਰਨ ਲੱਗ ਗਈਆਂ। ਉਹਨਾਂ ਨੇ ਇਹਨਾਂ ਜਾਤੀਗਤ ਸਾਡੇ ਜਿਹੜੇ ਜਾਤੀਗਤ ਅੰਕੜੇ ਨੇ ਉਹਨਾਂ ਦੇ ਆਧਾਰ ਤੇ ਜਿਹੜੇ ਸਾਡੇ ਭਾਈਚਾਰੇ ਥੋੜੇ ਜਿਹੇ ਵੀਕ ਨੇ, ਇਕਨੋਮਿਕਲੀ ਵੀਕ ਨੇ, ਆਰਥਿਕ ਪੱਖੋਂ ਕਮਜ਼ੋਰ ਨੇ, ਉਹਨਾਂ ਨੂੰ ਤਕੜੇ ਕਰਨ ਦੀ ਬਜਾਏ ਉਹਨਾਂ ਨੂੰ ਵੋਟ ਬੈਂਕ ਦੇ ਰੂਪ 'ਚ ਵਰਤਣਾ ਸ਼ੁਰੂ ਕਰਤਾ। ਇਸ ਕਰਕੇ ਜਾਤੀ ਆਧਾਰਿਤ ਜਨਗਣਨਾ ਦਾ ਫਾਇਦਾ ਵੀ ਹੈ ਤਾਂ ਕਿ ਸਾਨੂੰ ਸਾਡੇ ਸਾਰੇ ਭਾਈਚਾਰਿਆਂ ਦਾ ਪਤਾ ਲੱਗੇ ਕਿਹਦੀ ਜਨਸੰਖਿਆ ਕਿੰਨੀ ਹੈ, ਕਿਹਦੀ ਜਨਸੰਖਿਆ ਕਿੰਨੀ ਹੈ, ਕਿਉਂਕਿ ਅਸੀਂ ਸਾਰੇ ਡੈਮੋਕ੍ਰੇਸੀ 'ਚ ਭੈਣ ਭਰਾ ਹੀ ਹਾਂ ਇੰਡੀਆ 'ਚ, ਕੋਈ ਭਾਵੇਂ ਕਿਸੇ ਵੀ ਭਾਈਚਾਰੇ ਤੋਂ ਹੈ। ਪਰ ਪੋਲੀਟੀਕਲ ਲੋਕਾਂ ਨੇ, ਰਾਜਨੀਤਿਕ ਲੋਕਾਂ ਨੇ ਵੰਡ ਪਾਤੀ, ਲੋਕ ਵੀ ਧੜੇਬੰਦੀ ਦਾ ਸ਼ਿਕਾਰ ਹੋ ਗਏ। ਇੱਕ ਪਾਰਟ ਹੁਣ ਇਹ ਸਿਸਟਮ ਬਣ ਗਿਆ ਸਾਡੇ। ਹੁਣ ਜੇ ਮੈਂ ਪਾਪੂਲੇਸ਼ਨ ਦੀ ਗੱਲ ਕਰਾਂ punjab 'ਚ, ਜਿਹੜਾ ਸਾਡੇ 2011 'ਚ ਹੋਇਆ ਸੀ ਸਾਡੇ ਜਿਹੜਾ ਜਨ ਸਰਵੇਖਣ, ਉਹਦੇ ਮੁਤਾਬਕ ਜੇ ਮੈਂ punjab 'ਚ ਪਾਪੂਲੇਸ਼ਨ ਲਵਾਂ ਪਹਿਲਾਂ ਜਾਤੀ ਆਧਾਰਿਤ, ਜਿਹੜਾ ਸਾਡਾ ਸਿੱਖ ਭਾਈਚਾਰਾ ਹੈ ਉਹ ਸਭ ਤੋਂ ਵੱਧ ਪਰਸੈਂਟੇਜ ਹੈ 57.69%, ਮਤਲਬ 58% punjab 'ਚ ਸਾਡੇ ਸਿੱਖ ਭਾਈਚਾਰਾ ਸੀ 2011 ਦੀ ਜਨਗਣਨਾ ਮੁਤਾਬਕ। ਔਰ ਉਸ ਤੋਂ ਬਾਅਦ ਜਿਹੜਾ ਸਾਡਾ ਸੀਗਾ ਹਿੰਦੂ ਭਾਈਚਾਰਾ, ਉਹ 38.49, ਮਤਲਬ 2.75%। ਸਿੱਖ ਭਾਈਚਾਰਾ 58.5%, ਹਿੰਦੂ ਭਾਈਚਾਰਾ 39.75%। ਇਹ ਫਰਕ ਸੀ ਦੋਵਾਂ ਦੇ ਵਿੱਚ। ਹੁਣ ਜਦੋਂ ਅਸੀਂ ਲੈ ਲੈਂਦੇ ਹਾਂ, ਇਸ ਤੋਂ ਇਲਾਵਾ ਸਾਡਾ ਜਿਹੜਾ ਮੁਸਲਿਮ ਭਾਈਚਾਰਾ punjab 'ਚ, ਉਹ ਸੀ 1.9%, 1.75%। ਕ੍ਰਿਸਚੀਅਨ ਭਾਈਚਾਰਾ ਸੀ 1.25%, 1.26%। ਇਹਦੇ ਨਾਲ punjab ਦੀ 100% ਪਾਪੂਲੇਸ਼ਨ ਹੈ ਜਿਹੜੀ ਸੰਦੀਪ ਜੀ, ਉਹ ਬਣੀ ਸੀ। ਔਰ ਇਹਦੇ ਨਾਲ ਜਿਹੜਾ ਕਾਸਟ ਬੇਸਡ ਸਾਡੇ ਸੀਗਾ punjab 'ਚ, ਸਾਡੇ 32% ਜਿਹੜਾ ਭਾਈਚਾਰਾ ਸੀ ਉਹ ਐਸਸੀ ਭਾਈਚਾਰਾ। ਇਹਦੇ 'ਚ ਸਾਡੇ ਵੱਖ-ਵੱਖ ਅੱਗੇ ਭਾਈਚਾਰੇ ਸਾਰੇ ਵਿੱਚ ਆ ਜਾਂਦੇ ਆ। ਇਹਦੇ ਵਿੱਚ ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਭਰਾ ਆ ਜਾਂਦੇ ਨੇ, ਸਾਡੇ ਸਾਰੇ ਭਾਈਚਾਰੇ ਇਹਦੇ ਵਿੱਚ ਆ ਜਾਂਦੇ ਨੇ। ਸਾਡੇ ਰਾਮਦਾਸੀਆ ਭਾਈਚਾਰਾ, ਰਵਿਦਾਸ ਭਾਈਚਾਰਾ, ਸਾਰੇ ਸਾਡੇ ਭਾਈਚਾਰੇ ਆ ਜਾਂਦੇ ਨੇ। ਸਾਡੇ 'ਚ ਕਿਸੇ ਤਰ੍ਹਾਂ ਦਾ ਫਰਕ ਨਹੀਂ ਸੰਦੀਪ ਜੀ। ਅਸੀਂ ਕਿਸੇ ਵੀ ਭਾਈਚਾਰੇ ਨੂੰ punjab 'ਚ ਸੰਬੰਧ ਰੱਖਦੇ ਹਾਂ, ਸਾਡੇ 'ਚ ਕਿਸੇ ਤਰ੍ਹਾਂ ਦਾ ਫਰਕ ਨਹੀਂ। ਪਰ ਜਿਹੜੇ ਰਾਜਨੀਤਿਕ ਲੋਕ ਨੇ, ਪੋਲੀਟੀਕਲ ਪਾਰਟੀਆਂ ਦੇ ਲੋਕ ਨੇ, ਉਹ ਸਾਨੂੰ ਫਰਕ ਦੱਸਣ ਦੀ ਕੋਸ਼ਿਸ਼ ਕਰਦੇ ਨੇ, ਆਪਣੇ ਮਨ 'ਚ ਉਹਨਾਂ ਦੇ ਫਰਕ ਹੈ। ਇਹ ਡਰਾਬੈਕ ਹੈ ਜਾਤੀ ਆਧਾਰਿਤ ਜਨਗਣਨਾ ਦਾ, ਇਹ ਇੱਕ ਡਰਾਬੈਕ ਹੈ। ਹੁਣ ਸਾਨੂੰ ਆਮ ਲੋਕਾਂ ਨੂੰ ਸਭ ਨੂੰ ਜਾਗਰੂਕ ਹੋਣਾ ਪਏਗਾ, ਕਿਉਂਕਿ ਗੁਰੂ ਸਾਹਿਬਾਨਾਂ ਦਾ ਵੀ ਸੁਨੇਹਾ ਹੈ ਵੀ ਜਾਤ ਪਾਤ ਅਸੀਂ ਰਹਿਤ ਹੋ ਕੇ ਆਪਣੀ ਜ਼ਿੰਦਗੀ ਜਿਉਣੀ ਹੈ। ਭਾਵੇਂ ਕੋਈ ਵੀ ਗੁਰੂ ਹੈ, ਕੋਈ ਦੇਵੀ ਦੇਵਤਾ ਹੈ, ਸਾਡੇ ਕੋਈ ਵੀ ਪੀਰ ਪੈਗੰਬਰ ਹੋ ਗਏ, ਸਾਰੇ ਭਾਈਚਾਰੇ, ਸਾਰੇ ਗੁਰੂਆਂ ਦਾ ਸਾਡੇ ਭਾਈਚਾਰਿਆਂ ਨੂੰ ਸੁਨੇਹਾ ਆਪਸੀ ਏਕਤਾ ਦਾ। ਸੋ ਇਸ ਕਰਕੇ ਸਾਡੇ ਮੁਲਕ 'ਚ ਜਦੋਂ ਹੁਣ ਜਾਤੀ ਆਧਾਰਿਤ ਜਨਗਣਨਾ ਹੋਣੀ ਹੈ, ਇੱਕ ਵਾਰ ਫੇਰ ਪਤਾ ਲੱਗ ਜੂਗਾ ਵੀ ਕਿਹੜਾ ਭਾਈਚਾਰਾ ਕਿੰਨਾ ਹੈ। Punjab 'ਚ ਹੁਣ ਸਿੱਖ ਭਾਈਚਾਰਾ ਕਿੰਨਾ ਵੱਧ ਗਿਆ, ਗੈਰ ਸਿੱਖ ਭਾਈਚਾਰਾ ਕਿੰਨਾ ਵੱਧ ਗਿਆ, ਸਾਡੇ ਐਸਸੀ ਭਾਈਚਾਰੇ ਦੀ ਜਨਸੰਖਿਆ ਕਿੰਨੀ ਵੱਧ ਗਈ, ਕਿਉਂਕਿ ਸਾਡੀ ਪਾਪੂਲੇਸ਼ਨ ਵੱਧ ਗਈ ਨਾ। ਹੁਣ ਅਸੀਂ 140 ਕਰੋੜ ਤੋਂ ਟੱਪ ਗਏ। 2011 ਚ, 2011 ਦੀ ਜਨਸੰਖਿਆ, 2001 ਦੀ ਜਨਸੰਖਿਆ ਸਾਡੀ ਬਹੁਤ ਘੱਟ ਸੀ। ਇਸ ਕਰਕੇ ਸੰਦੀਪ ਜੀ, ਹੁਣ ਨਵੇਂ ਅੰਕੜੇ ਆਣਗੇ, ਪਰ ਇਹਨਾਂ ਤੇ ਸਿਆਸਤ ਬਹੁਤ ਹੋਣੀ ਹੈ, ਤੁਸੀਂ ਵੇਖਿਓ।
ਬਿਲਕੁਲ ਜੀ।
ਇਸ ਗੱਲ ਦਾ ਡਰ ਹੈ ਕਿ ਸਿਆਸਤ ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ। ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਉਮੀਦ ਕਰਦੇ ਹਾਂ ਵੀ ਦਰਸ਼ਕ ਸਾਡੇ ਵੱਲੋਂ ਸ਼ੁਰੂ ਕੀਤਾ ਗਿਆ ਇਹ ਜਿਹੜਾ ਪ੍ਰੋਗਰਾਮ ਹੈ, ਸਵੇਰ ਵੇਲੇ ਜਿਹੜਾ 11 ਵਜੇ ਤੱਕ ਇਹਨਾਂ ਨੂੰ ਮਿਲ ਜਾਏਗਾ YouTube ਦੇ ਉੱਤੇ, ਇਸ ਨੂੰ ਪਸੰਦ ਕਰਨਗੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।